ਬੁੱਢਾ ਦਰਿਆ ਜਿਹੜਾ ਕਿਸੇ ਜ਼ਮਾਨੇ ਦੇ ਵਿੱਚ ਦਰਿਆ ਹੁੰਦਾ ਸੀ, ਅੱਜ ਨਾਲਾ ਬਣ ਬਣਾ ਦਿੱਤਾ ਗਿਆ ਲੁਧਿਆਣੇ ਵਾਸੀਆਂ ਵੱਲੋਂ। ਇਹ ਅੱਜ ਦੀ ਨਹੀਂ ਕਹਾਣੀ, ਪਿਛਲੇ ਤੀਹ ਸਾਲਾਂ ਤੋਂ ਇਹੀ ਕੁਝ ਚੱਲ ਰਿਹਾ। ਪਿਛਲੇ ਪੰਦਰਾਂ ਸਾਲ ਤੋਂ ਤਾਂ ਅਸੀਂ ਦੇਖ ਰਹੇ ਹਾਂ, ਅਫਸਰ ਬੁੱਧੂ ਬਣਾ ਰਹੇ ਹੁੰਦੇ ਨੇ ਜਿਹੜੇ ਵਿਧਾਨ ਸਭਾ ਕਮੇਟੀ ਦੇ ਮੈਂਬਰਾਂ ਨੂੰ। ਆਊਟਪੁੱਟ ਕੁਝ ਨਹੀਂ ਨਿਕਲ ਰਹੀ ਔਰ ਕੇਵਲ ਅੰਕੜਿਆਂ ਦਾ ਖੇਡ ਖੇਡਿਆ ਜਾ ਰਿਹਾ। ਜਦੋਂ ਅਸੀਂ ਪੰਜਾਬ ਦੇ ਸਾਹਮਣੇ, ਜਿੰਨੀ ਦੇਰ ਅਸੀਂ ਆਪਣੇ ਆਪ ਨੂੰ ਦੋਸ਼ੀ ਮੰਨ ਕੇ ਆਪਣੇ ਆਪ ਨੂੰ ਕਟਹਿਰੇ ਦੇ ਵਿੱਚ ਨਹੀਂ ਖੜਾ ਕਰਦੇ, ਉਨੀ ਦੇਰ ਤੱਕ ਇਹਦਾ ਹੱਲ ਨਹੀਂ ਹੋਣਾ। ਕਾਰਨ ਸਭ ਤੋਂ ਵੱਡਾ ਹੈਗਾ ਜੀ ਭ੍ਰਿਸ਼ਟਾਚਾਰ। ਇਹਦੇ ਲਈ ਅਫਸਰਸ਼ਾਹੀ ਵੀ ਜ਼ਿੰਮੇਵਾਰ ਹੈ, ਉਹ ਇਹਦੇ ਲਈ ਸਾਡੇ ਨੁਮਾਇੰਦੇ ਵੀ ਜ਼ਿੰਮੇਵਾਰ ਨੇ। ਜਿਹੜੇ ਕਾਨੂੰਨ ਨੇ ਉਹਨਾਂ ਨੂੰ ਗਰਾਊਂਡ ਦੇ ਉੱਤੇ ਇੰਪਲੀਮੈਂਟ ਕਿਉਂ ਨਹੀਂ ਕੀਤਾ ਜਾਂਦਾ?
Jan Hetaishi, टीआरपी नहीं, भरोसा आपका।
ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮੁਨੀਸ਼ ਵਸ਼ਿਸ਼ਟ। ਬੁੱਢਾ ਦਰਿਆ ਜੋ ਕਿ ਹੁਣ ਨਾਲਾ ਬਣ ਚੁੱਕਾ ਹੈ। ਬੜੀਆਂ ਸਰਕਾਰਾਂ ਆਈਆਂ ਜਿਹੜੀਆਂ ਕਿ ਉਸ ਨੂੰ ਸਾਫ਼ ਕਰਾਉਣ ਦੀਆਂ ਜਿਹੜੀਆਂ ਦਲੀਲਾਂ ਦਿੰਦੀਆਂ ਸੀ, ਲੇਕਿਨ ਬੁੱਢਾ ਨਾਲਾ ਉੱਥੇ ਦਾ ਉੱਥੇ ਹੀ ਨਜ਼ਰ ਆ ਰਿਹਾ। ਕੱਲ੍ਹ ਬੀਤੇ ਦਿਨ ਵੀ ਇੱਕ ਜਿਹੜੀ ਹੈ ਮੀਟਿੰਗ ਕੀਤੀ ਗਈ ਹੈ ਕਾਰਪੋਰੇਸ਼ਨ ਦੇ ਵਿੱਚ, ਜਿੱਥੇ ਕਿ ਦੱਸਿਆ ਗਿਆ ਕਿ ਨੱਬੇ ਪਰਸੈਂਟ ਕੰਮ ਜਿਹੜਾ ਕਿ ਉਹ ਹੋ ਚੁੱਕਾ ਹੈ। ਸਾਡੇ ਨਾਲ ਆਰਟੀ ਐਕਟਰਿਸਟ ਕੁਲਦੀਪ ਖਹਿਰਾ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਕਿਸ ਤਰ੍ਹਾਂ ਦੇਖਦੇ ਆ ਸਰ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬੁੱਢਾ ਦਰਿਆ ਜਿਹੜਾ ਕਿਸੇ ਜ਼ਮਾਨੇ ਦੇ ਵਿੱਚ ਦਰਿਆ ਹੁੰਦਾ ਸੀ, ਅੱਜ ਨਾਲਾ ਬਣ ਬਣਾ ਦਿੱਤਾ ਗਿਆ ਲੁਧਿਆਣੇ ਵਾਸੀਆਂ ਵੱਲੋਂ ਜਾਂ ਲੁਧਿਆਣੇ ਦੇ ਅਫਸਰਾਂ ਵੱਲੋਂ ਜਾਂ ਲੁਧਿਆਣੇ ਦੇ ਇੰਡਸਟਰੀਲਿਸਟਾਂ ਵੱਲੋਂ ਜਾਂ ਮੇਰੇ ਵਰਗੇ ਜਿਹੜੇ ਸੁੱਤੇ ਪਏ ਲੋਕਾਂ ਵੱਲੋਂ, ਜਿਨ੍ਹਾਂ ਨੇ ਅੱਜ ਤੱਕ ਆਵਾਜ਼ ਨਹੀਂ ਚੱਕੀ ਸੀ। ਸਾਡੀ ਬਦੌਲਤ ਇਹ ਬੁੱਢਾ ਦਰਿਆ ਤੋਂ ਬੁੱਢਾ ਨਾਲਾ ਅੱਜ ਬਣ ਗਿਆ ਹੈਗਾ।
ਸਰ, ਕੱਲ੍ਹ ਕਮੇ ਇੱਕ ਮੀਟਿੰਗ ਹੋਈ ਹੈ ਕਾਰਪੋਰੇਸ਼ਨ ਦੇ ਵਿੱਚ, ਜਿੱਥੇ ਦੱਸਿਆ ਜਾ ਰਿਹਾ ਕਿ ਨੱਬੇ ਪਰਸੈਂਟ ਜਿਹੜਾ ਕੰਮ ਹੋ ਚੁੱਕਿਆ, ਦਸ ਪਰਸੈਂਟ ਰਹਿ ਗਿਆ ਤੇ ਸਾਫ਼ ਸਾਫ਼ ਤੁਹਾਨੂੰ ਲੱਗਦਾ ਕਿੰਨਾ ਕੁ ਕੰਮ ਹੋਇਆ? ਤੁਸੀਂ ਵੀ ਹਰੇਕ ਵਾਰੀ ਅਵੇਅਰਨੈਸ ਕਰਦੇ ਰਹੇ ਹੋ, ਪ੍ਰੋਟੈਸਟ ਵੀ ਕੀਤੇ ਆ ਨਾਲੇ ਦੇ ਪਿੱਛੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਇਸ ਤਰ੍ਹਾਂ ਹੈ ਜੀ, ਇਹ ਕੋਈ ਪਹਿਲੀ ਵਾਰ ਨਹੀਂ ਹੈ, ਬਹੁਤ ਵਾਰ ਸੈਂਟਰ ਗੌਰਮੈਂਟ ਤੋਂ ਪੈਸਾ ਆਇਆ ਔਰ ਉਹਨੂੰ ਖਤਮ ਕੀਤਾ ਗਿਆ। ਜਿੰਨੇ ਵੀ ਸਟੇਕ ਹੋਲਡਰ ਨੇ, ਕਦੇ ਕੋਈ ਬਹਾਨੇ ਨਾਲ, ਕਦੇ ਕੋਈ ਬਹਾਨਾ ਲੈ ਕੇ ਇਹ ਸਾਰਾ ਪੈਸਾ ਇਸੇ ਤਰ੍ਹਾਂ ਖੇਹ ਖਰਾਬ ਹੁੰਦਾ ਰਿਹਾ ਔਰ ਆਊਟਪੁੱਟ ਅੱਜ ਤੱਕ ਆਪਣੇ ਪੂਰੇ ਪੰਜਾਬ ਦੇ ਸਾਹਮਣੇ ਹੈ ਕਿ ਕਿੰਨੀ ਕੁ ਆਊਟਪੁੱਟ ਨਿਕਲੀ ਹੈ, ਕਿੰਨਾ ਕੁ ਬੁੱਢਾ ਦਰਿਆ ਸਾਫ਼ ਕਰ ਦਿੱਤਾ ਗਿਆ। ਇਹ ਅੱਜ ਦੀ ਨਹੀਂ ਕਹਾਣੀ, ਪਿਛਲੇ ਤੀਹ ਸਾਲਾਂ ਤੋਂ ਇਹੀ ਕੁਛ ਚੱਲ ਰਿਹਾ। ਪਿਛਲੇ ਪੰਦਰਾਂ ਸਾਲ ਤੋਂ ਤਾਂ ਅਸੀਂ ਦੇਖ ਰਹੇ ਹਾਂ ਔਰ ਪਿਛਲੇ ਪੰਜ ਸਾਲ ਤੋਂ ਅਸੀਂ ਲਗਾਤਾਰ ਵਲੀਪੁਰ ਜਿਹੜਾ ਪੁਆਇੰਟ ਹੈਗਾ, ਜਿੱਥੇ ਜਾ ਕੇ ਬੁੱਢਾ ਦਰਿਆ ਸਤਲੁਜ ਦੇ ਵਿੱਚ ਡਿੱਗਦਾ ਹੈਗਾ, ਉਸ ਪੁਆਇੰਟ 'ਤੇ ਜਾ ਕੇ ਅਸੀਂ ਹਰੇਕ ਵਾਰ ਸਾਲ ਅਰਦਾਸ ਕਰਕੇ ਆਉਂਦੇ ਰਹੇ ਹਾਂ, ਪਰ ਹੁਣ ਸਾਡੀ ਇੰਤਹਾ ਹੋ ਗਈ।
ਜੀ, ਹੂੰ ਜੀ,
ਔਰ ਪਰਸੋਂ ਮੀਟਿੰਗ ਕੀਤੀ ਸੀ ਐਨਵਾਇਰਮੈਂਟ ਦੇ ਜਿੰਨੇ ਕੁ ਸੁਚੇਤ ਐਕਟਿਵਿਸਟ ਹੈਗੇ ਨੇ, ਉਹ ਸਾਰਿਆਂ ਨੇ ਮੀਟਿੰਗ ਕੀਤੀ ਔਰ ਜਿਹਦੇ ਵਿੱਚ ਨਰੋਆ ਪੰਜਾਬ ਮੰਚ, ਪਬਲਿਕ ਐਕਸ਼ਨ ਕਮੇਟੀ ਅਤੇ ਹੋਰ ਵੀ ਜਥੇਬੰਦੀਆਂ ਔਰ ਵਿੱਚ ਕੁਛ ਪੋਲੀਟੀਸ਼ੀਅਨਸ ਵੀ ਆਏ ਔਰ ਜਿਨ੍ਹਾਂ ਨੇ ਪੂਰੀ ਤਰ੍ਹਾਂ ਇਹ ਸਪੋਰਟ ਕੀਤੀ ਕਿ ਜੀ ਜੋ ਪ੍ਰੋਗਰਾਮ ਦਿੱਤਾ ਜਾਏਗਾ ਪਬਲਿਕ ਐਕਸ਼ਨ ਕਮੇਟੀ ਔਰ ਨਰੋਆ ਪੰਜਾਬ ਮੰਚ ਔਰ ਕੈਂਸਰ ਰੋਕੋ ਸ- ਸੇਵਾ ਸੁਸਾਇਟੀ ਵੱਲੋਂ, ਅਸੀਂ ਉਹਨੂੰ ਪੂਰੀ ਤਰ੍ਹਾਂ ਨਾਲ ਰਹਾਂਗੇ।
ਜੀ। ਜੀ।
ਔਰ ਉਸ ਟਾਈਮ ਬਹੁਤ ਲੰਬੀ ਡਿਸਕਸ਼ਨ ਹੋਈ ਔਰ ਸਾਰਿਆਂ ਨੇ ਇਹ ਫੈਸਲਾ ਕੀਤਾ ਕਿ ਸਰ ਜਿਹੜੇ ਬੰਦੇ ਅੱਜ ਸਰਕਾਰ ਦੇ ਵਿੱਚ ਉੱਚੀਆਂ ਪਦਵੀਆਂ 'ਤੇ ਨੇ, ਉਹ ਸਾਡੇ ਨਾਲ ਅੱਜ ਤੋਂ ਦੋ ਸਾਲ ਤਿੰਨ ਸਾਲ ਪਹਿਲਾਂ ਤੱਕ ਉਹ ਆ ਕੇ ਬੁੱਢਾ ਦਰਿਆ ਨੂੰ ਸਾਫ਼ ਕਰਨ ਦਾ ਅਹਿਦ ਕਰਦੇ ਰਹੇ ਨੇ ਔਰ ਉਹ ਅਹਿਦ ਕਰਨ ਦੇ ਬਾਵਜੂਦ ਪਿਛਲੇ ਦੋ ਸਾਲ ਹੋ ਗਏ ਨੇ ਕਮੇਟੀ ਬਣੀ ਨੂੰ ਵਿਧਾਨ ਸਭਾ ਦੀ, ਔਰ ਉਹਦੀ ਕਾਰਗੁਜ਼ਾਰੀ ਗਰਾਊਂਡ ਦੇ ਉੱਤੇ ਸਾਨੂੰ ਕੁਛ ਨਹੀਂ ਦਿਖ ਰਹੀ ਕਿ ਕੋਈ ਕਾਰਗੁਜ਼ਾਰੀ ਹੋਈ ਹੋਵੇ।
ਜੀ। ਜੀ।
ਅਫਸਰ, ਕਿਉਂਕਿ ਦੋ ਤਿੰਨ ਮੀਟਿੰਗਾਂ ਅਸੀਂ ਨੇ ਉਹ ਅਟੈਂਡ ਕੀਤੀਆਂ ਨੇ ਵਿਧਾਨ ਸਭਾ ਕਮੇਟੀ ਦੀਆਂ ਵੀ, ਅੰਦਰ ਦੇਖ ਲਿਆ ਹੈਗਾ ਕਿ ਅਫਸਰ ਬੁੱਧੂ ਬਣਾ ਰਹੇ ਹੁੰਦੇ ਨੇ ਜਿਹੜੇ ਵਿਧਾਨ ਸਭਾ ਕਮੇਟੀ ਦੇ ਮੈਂਬਰਾਂ ਨੂੰ, ਆਊਟਪੁੱਟ ਕੁਛ ਨਹੀਂ ਨਿਕਲ ਰਹੀ ਔਰ ਕੇਵਲ ਅੰਕੜਿਆਂ ਦਾ ਖੇਡ ਖੇਡਿਆ ਜਾ ਰਿਹਾ।
ਹੂੰ। ਸਰ, ਕਾਰਨ ਕੀ ਸਮਝਦੇ ਹੋ ਕਿ ਇਸ ਤਰ੍ਹਾਂ ਲੋਕ ਜਿਹੜੇ ਆ ਕਿ ਜਿਵੇਂ ਗੱਲ ਕਰੀਏ ਪੋਲੀਟੀਸ਼ੀਅਨਾਂ ਵੱਲੋਂ ਦੱਸਿਆ ਜਾਂਦਾ ਕਿ ਸਾਡੀ ਸਰਕਾਰ ਬਣਾਓ, ਦਸ ਦਿਨਾਂ ਦੇ ਵਿੱਚ ਨਾਲਾ ਸਾਫ਼ ਕਰ ਦਾਂਗੇ। ਆਮ ਆਦਮੀ ਪਾਰਟੀ ਵੀ ਇੱਦਾਂ ਹੀ ਆਈ ਸੀ ਕਿ ਸਾਡੀ ਸਰਕਾਰ ਬਣਾਓ ਅਤੇ ਨਾਲਾ ਤੁਹਾਨੂੰ ਸਾਫ਼ ਕਰਾ ਦਾਂਗੇ। ਗੱਲ ਕਰੀਏ ਸੀਚੇਵਾਲ ਸਾਹਿਬ ਵੀ ਰੋਜ਼ ਲਾਈਵ ਪਾਉਂਦੇ ਨੇ ਕਿ ਆਹ ਦੇਖੋ ਜੀ ਨਾਲਾ ਸਾਫ਼ ਹੋ ਗਿਆ, ਇੰਨੇ ਟਰੀਟਮੈਂਟ ਪਲਾਂਟ ਚੱਲ ਗਏ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸੀਚੇਵਾਲ ਸਾਹਿਬ ਨੂੰ ਬੇਨਤੀ ਕਰਨੀ ਚਾਹਾਂਗੇ ਕਿ ਉਹ ਫੋਟੋਆਂ ਪਾਉਂਦੇ ਨੇ ਚੜ੍ਹਦੇ ਚੜ੍ਹਦੇ ਵਾਲੇ ਪਾਸੇ ਦੀਆਂ, ਜਿੱਥੋਂ ਲੁਧਿਆਣੇ ਦੀ ਸ਼ੁਰੂਆਤ ਹੁੰਦੀ ਆ, ਜਿੱਥੇ ਲੁਧਿਆਣਾ ਸ਼ਹਿਰ ਦੇ ਵਿੱਚ ਦਾ ਗੰਦਾ ਪਾਣੀ ਫੈਕਟਰੀਆਂ ਦਾ, ਸੀਵਰੇਜ ਦਾ ਜੋ ਵੀ ਹੈਗਾ, ਉਹ ਡਿੱਗਣ ਤੋਂ ਬਾਅਦ ਜਿਹੜਾ ਪੁਆਇੰਟ ਬਣਦਾ, ਵਲੀਪੁਰ ਹੋ ਗਿਆ ਜਾਂ ਹੈਬੋਵਾਲ ਹੋ ਗਿਆ, ਡੇਅਰੀਆਂ ਤੋਂ ਬਾਅਦ ਵਾਲਾ ਪੁਆਇੰਟ, ਉੱਥੇ ਜਾ ਕੇ ਪੂਰੇ ਪੰਜਾਬ ਨੂੰ ਦਿਖਾਉਣ ਕਿ ਅਸਲ ਬੁੱਢੇ ਦਰਿਆ ਦੀ ਪਿਕਚਰ ਕੀ ਹੈ।
ਜੀ। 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 ਜੀ।
ਉਹ ਦਿਖਾਉਂਦੇ ਨੇ ਤਾਜਪੁਰ ਤੋਂ ਪਿੱਛੇ, ਜਿੱਥੇ ਹਜੇ ਲੁਧਿਆਣੇ ਦੀ ਗੰਦੇ ਪਾਣੀ ਦੀ ਸ਼ੁਰੂਆਤ ਹੋਣੀ ਹੁੰਦੀ ਹੈ।
ਜੀ। ਗੱਲ ਕਰੀਏ ਉੱਥੇ ਇੰਡਸਟਰੀ ਏਰੀਆ ਵੀ ਤਾਂ ਹੈ, ਇੰਡਸਟਰੀ ਏਰੀਆ 'ਚ ਵੀ ਸਫਾਈ ਰਹੇਗੀ? ਕਿਉਂਕਿ ਕਈ ਵਾਰੀ ਇੰਡਸਟਰੀਆਂ 'ਤੇ ਬੜਾ ਆਰੋਪ ਲਾਇਆ ਜਾਂਦਾ ਕਿ ਇੰਡਸਟਰੀ ਪਾਣੀ ਬੜਾ ਪਾਉਂਦੀ ਹੈ।
ਇੰਡਸਟਰੀ ਵੀ ਪਾਉਂਦੀ ਹੈ, ਇਲੈਕਟ੍ਰੋਪਲੇਟਿੰਗ ਵੀ ਪਾਉਂਦੀ ਹੈ, ਸਾਰੀ ਇੰਡਸਟਰੀ। ਮੈਂ ਕਹਿੰਦਾ ਕਿ ਮੈਂ ਲੁਧਿਆਣੇ ਦਾ ਵਾਸੀ ਹਾਂ, ਮੈਂ ਵੀ ਇਸ ਗੱਲ ਦਾ ਜ਼ਿੰਮੇਵਾਰ ਹਾਂ।
ਹੂੰ। ਜੀ।
ਜਦੋਂ ਅਸੀਂ ਪੰਜਾਬ ਦੇ ਸਾਹਮਣੇ ਜਿੰਨੀ ਦੇਰ ਅਸੀਂ ਆਪਣੇ ਆਪ ਨੂੰ ਦੋਸ਼ੀ ਮੰਨ ਕੇ ਆਪਣੇ ਆਪ ਨੂੰ ਕਟਹਿਰੇ ਦੇ ਵਿੱਚ ਨਹੀਂ ਖੜ੍ਹਾ ਕਰਦੇ, ਉਨੀ ਦੇਰ ਤੱਕ ਇਹਦਾ ਹੱਲ ਨਹੀਂ ਹੋਣਾ। ਇਹਦੇ ਵਿੱਚ ਜਿਹੜੇ ਅਫਸਰਾਂ ਦੀ ਡਿਊਟੀ ਸੀਗੀ ਪਿਛਲੇ ਤਿੰਨ ਦਹਾਕਿਆਂ ਤੋਂ ਕਿ ਹਾਂਜੀ ਇਹਨੂੰ ਸਾਫ਼ ਕਰਨ ਦੀ, ਆਏ ਹੋਏ ਪੈਸੇ ਨੂੰ ਪ੍ਰੋਪਰ ਯੂਟੀਲਾਈਜ਼ ਕਰਨ ਦੀ ਉਹਨਾਂ ਦੀ ਜ਼ਿਆਦਾ ਜ਼ਿੰਮੇਵਾਰੀ ਬਣਦੀ ਹੈ।
ਜੀ। ਗੱਲ ਕਰੀਏ ਤਾਂ ਖਬਰ ਕਿ ਕੁਝ ਪਿੰਡਾਂ ਦੇ ਲੋਕਾਂ ਨੇ ਦੱਸਤਾ ਕਿ ਜੇ ਪੰਦਰਾਂ ਵੀਹ ਦਿਨਾਂ ਤੱਕ ਜੇ ਬੁੱਢਾ ਨਾਲੇ ਦਾ ਕੋਈ ਹੱਲ ਨਾ ਕੀਤਾ ਤੇ ਅਸੀਂ ਬੰਨ ਲਾ ਦਾਂਗੇ, ਜਿਹੜਾ ਸ਼ਹਿਰ ਦਾ ਪਾਣੀ ਆਪਣੇ 'ਚ ਨਹੀਂ ਆਉਣ ਦੇਵਾਂਗੇ, ਕਿਉਂਕਿ ਪਿੰਡਾਂ ਦੇ ਵਿੱਚ ਕੈਂਸਰ ਫੈਲਦਾ ਪਿਆ। ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਸ ਤਰ੍ਹਾਂ ਹੈ ਜੀ, ਇਹ ਫੈਸ ਜਿਹੜਾ ਤੁਸੀਂ ਫੈਸਲੇ ਦੀ ਗੱਲ ਕਰ ਰਹੇ ਹੋ, ਪਬਲਿਕ ਐਕਸ਼ਨ ਕਮੇਟੀ ਪੂਰੀ ਤਰ੍ਹਾਂ ਰੋਲ ਨਿਭਾਏਗੀ, ਉਹਨਾਂ ਦੀ ਸਪੋਰਟ ਕਰਦੀ ਹੈ ਔਰ ਉਸ ਮੀਟਿੰਗ ਦੇ ਵਿੱਚ ਅਸੀਂ ਵੀ ਹਾਜ਼ਰ ਸੀਗੇ। ਔਰ ਇਹ ਇੱਕ ਜਥੇਬੰਦੀ ਦਾ ਫੈਸਲਾ ਨਹੀਂ, ਘੱਟੋ ਘੱਟ ਨਹੀਂ ਤਾਂ ਪੰਜਾਹ ਜਥੇਬੰਦੀਆਂ ਦਾ ਇਕੱਠੇ ਹੋ ਕੇ ਇਹ ਫੈਸਲਾ ਹੈਗਾ ਕਿ ਅਸੀਂ ਉਹ ਪਿੰਡਾਂ ਦਾ ਵੀ ਵਿਜ਼ਿਟ ਕੀਤੀ ਹੈ ਜਿੱਥੇ ਇਹ ਬੁੱਢੇ ਦਰਿਆ ਦੇ ਰੂਪ ਦੇ ਵਿੱਚ ਜ਼ਹਿਰਾਂ ਵਿੱਚ ਪਾ ਕੇ ਸਤਲੁਜ ਦੇ ਵਿੱਚ ਮਿਲਦੀਆਂ ਨੇ। ਉਹ ਆਹ ਸਤਲੁਜ ਦੇ ਨਾਲ ਲੱਗਦੇ ਜਿਹੜੇ ਪਿੰਡ ਨੇ, ਉਹਨਾਂ ਦੇ ਵਿੱਚ ਬਿਮਾਰੀਆਂ ਨਾਲ ਬੁਰਾ ਹਾਲ ਹੈ। ਉਸ ਤੋਂ ਬਾਅਦ ਅੱਗੇ ਚੱਲਦੇ ਹਾਂ, ਜਿਹੜੇ ਸਤਲੁਜ ਦਾ ਪਾਣੀ ਪੀਂਦੇ ਨੇ, ਉਸ ਤੋਂ ਬਾਅਦ ਕਿਉਂਕਿ ਇਹ ਪਾਣੀ ਮਿਕਸ ਹੋ ਜਾਂਦਾ ਸਤਲੁਜ ਦੇ ਵਿੱਚ ਬੁੱਢੇ ਦਰਿਆ ਦਾ, ਉਸ ਤੋਂ ਬਾਅਦ ਜਿਹੜਾ ਪਾਣੀ ਉਹ ਨਹਿਰਾਂ ਦੇ ਥਰੂ ਪਿੰਡਾਂ ਨੂੰ ਸਪਲਾਈ ਹੁੰਦੀ ਹੈ, ਸਬਜ਼ੀਆਂ ਬੀਜਦੇ ਨੇ ਜਾਂ ਜਿਹੜਾ ਵੀ ਕੋਈ ਕਿਸੇ ਵਰਤੋਂ 'ਚ ਆਉਂਦੀ ਹੈ, ਉਹ ਅਫੈਕਟਡ ਏਰੀਆਜ਼ ਦੇ ਵਿੱਚ ਮੈਂਟਲੀ ਰਿਟਾਰਡਡ ਬੱਚੇ ਪੈਦਾ ਹੁੰਦੇ ਨੇ। ਧਰੰਗ ਵਾਲਾ ਪਿੰਡ ਦੇ ਵਿੱਚ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਜਾ ਜਾ ਕੇ ਵੀਡੀਓ ਬਣਾਈਆਂ ਨੇ ਕਿ ਮੁੱਖ ਮੰਤਰੀ ਬਣਨ ਤੋਂ ਪਹਿਲਾਂ, ਅਤੇ ਹੁਣ ਉਹਨਾਂ ਨੂੰ ਯਾਦ ਕਿਉਂ ਨਹੀਂ ਹੈਗਾ ਕਿ ਉਹ ਹਰ ਰੋਜ਼ ਦਾ, ਹਰ ਘੰਟੇ ਦਾ, ਹਰ ਮਿੰਟ ਉਹ ਪਾਣੀ ਲਗਾਤਾਰ ਸਤਲੁਜ ਦੇ ਵਿੱਚ ਦੁਬਾਰੇ ਪੈਂਦਾ ਜਾ ਰਿਹਾ, ਉਹ ਉਸੇ ਮਿਕਦਾਰ ਦੇ ਵਿੱਚ ਪੈ ਰਿਹਾ, ਉਹੀ ਜ਼ਹਿਰਾਂ ਵਿੱਚ ਪੈ ਰਹੀਆਂ ਨੇ, ਅਤੇ ਉਹ ਉਹਦੇ ਲਈ ਹੁਣ ਕਿਉਂ ਸੌਂ ਗਏ ਹਾਂ? ਅਸੀਂ ਉਹੀ ਅਹਿਦ ਕੀਤਾ ਕਿ ਪੰਦਰਾਂ ਅਗਸਤ ਨੂੰ ਪਹਿਲਾਂ ਤਾਂ ਇਕੱਠ ਕੀਤਾ ਜਾਊਗਾ ਇਹ ਆਹ ਭਾਈ ਬਾਲਾ ਚੌਂਕ ਦੇ ਵਿੱਚ, ਫਿਰੋਜ਼ ਗਾਂਧੀ ਮਾਰਕੀਟ, ਉੱਥੋਂ ਮਾਰਚ ਕੀਤਾ ਜਾਊਗਾ ਤਾਂ ਕਿ ਲੁਧਿਆਣੇ ਵਾਸੀਆਂ ਨੂੰ ਪਤਾ ਲੱਗੇ ਕਿ ਕੀ ਤਰਾਸਦੀ ਵੰਡੀ ਜਾ ਰਹੀ ਹੈ ਪੂਰੇ ਪੰਜਾਬ ਦੇ ਵਿੱਚ। ਉਹਦਾ ਮਾਰਚ ਆਜ਼ਾਦੀ ਵਾਲੇ ਦਿਨ, ਬਾਕੀ ਸਰਕਾਰਾਂ ਤਾਂ ਆਜ਼ਾਦੀ ਦਾ ਦਿਹਾੜਾ ਮਨਾਉਣਗੀਆਂ, ਅਸੀਂ ਪੰਜਾਬ ਦੇ ਲੋਕਾਂ ਨੂੰ ਦੱਸਾਂਗੇ, ਲੁਧਿਆਣੇ ਦੇ ਲੋਕਾਂ ਨੂੰ ਦੱਸਾਂਗੇ ਕਿ ਲੁਧਿਆਣੇ ਦਾ ਜਿਹੜਾ ਗੰਦਾ ਪਾਣੀ ਦਾ ਇੰਤਜ਼ਾਮ ਲੁਧਿਆਣਾ ਆਪ ਨਾ ਕਰਕੇ ਬਾਕੀ ਦੇ ਪੰਜਾਬ ਨੂੰ ਅਸੀਂ ਕੈਂਸਰ ਵੰਡ ਰਹੇ ਹਾਂ। ਉੱਥੇ ਕਿਸ ਤਰ੍ਹਾਂ ਦੀਆਂ ਅਲਾਮਤਾਂ ਪੈਦਾ ਹੋ ਰਹੀਆਂ ਨੇ। ਉਹ ਬੱਚੇ ਵੀ ਆਉਣਗੇ ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈ, ਔਰ ਉਹ ਪਿੰਡਾਂ ਦੇ ਵਾਸੀ ਵੀ ਆਉਣਗੇ ਔਰ ਉਹ ਜੇਕਰ ਸਰਕਾਰ ਦੇ ਫਿਰ ਨਾ ਕੰਨ ਦੇ ਉੱਤੇ ਜੂੰ ਸਰਕੀ, ਪੰਦਰਾਂ ਸਤੰਬਰ ਤੱਕ ਦਾ ਸਰਕਾਰ ਨੂੰ ਟਾਈਮ ਦਿੱਤਾ ਹੈ, ਨਹੀਂ ਤਾਂ ਪੰਦਰਾਂ ਸਤੰਬਰ ਨੂੰ ਕੋਈ ਨਾ ਕੋਈ ਸਖਤ ਫੈਸਲਾ ਲਿਆ ਜਾਊਗਾ।
ਸਰ, ਕਾਰਨ ਕੀ ਸਮਝਦੇ ਹੋ ਤੁਸੀਂ, ਸਰਕਾਰਾਂ ਕਿਉਂ ਨਹੀਂ ਇਸ ਨੂੰ ਸਾਫ਼ ਕਰਾਉਂਦੀਆਂ? ਜੇਕਰ ਇੱਕ ਚੀਜ਼ ਆਪਾਂ ਘਰੇ ਵੀ ਕੋਈ ਕੰਮ ਕਰਾਉਣਾ ਹੁੰਦਾ ਤਾਂ ਦਸ ਦਿਨਾਂ ਦੇ ਵਿੱਚ ਉਹ ਕੰਮ ਹੋ ਜਾਂਦਾ, ਲੇਕਿਨ ਸਰਕਾਰਾਂ ਕਿਉਂ ਨਹੀਂ ਇਹ ਕੰਮ ਕਰਵਾਉਂਦੀਆਂ? ਕਾਰਨ ਕੀ ਸਮਝਦੇ?
ਕਾਰਨ ਸਭ ਤੋਂ ਵੱਡਾ ਹੈਗਾ ਜੀ ਭ੍ਰਿਸ਼ਟਾਚਾਰ।
ਜੀ।
ਵਿਆਪਕ ਤੌਰ ਤੇ ਭ੍ਰਿਸ਼ਟਾਚਾਰ ਸਾਡੇ ਸਮਾਜ ਦੇ ਵਿੱਚ ਫੈਲ ਚੁੱਕਿਆ ਹੈ। ਜਿਹੜਾ ਬੰਦਾ ਕੁਰਸੀ ਤੇ ਬੈਠਦਾ, ਜਿਹੜੀ ਜਿਹੜੀ ਵੀ ਕੁਰਸੀ ਤੇ ਬੈਠਦਾ, ਉਹ ਆਪਦੇ ਫਰਜ਼ ਭੁੱਲ ਜਾਂਦਾ ਹੈ। ਜਿਹੜੇ ਅਫਸਰਾਂ ਦੀ ਡਿਊਟੀ ਸੀਗੀ ਕਿ ਆਹ ਪਾਣੀ ਦੇ ਵਿੱਚ ਪੋਲਿਊਸ਼ਨ ਨਹੀਂ ਹੋਣਾ ਚਾਹੀਦਾ, ਉਹ ਆਪਦੀ ਡਿਊਟੀ ਨਹੀਂ ਨਿਭਾ ਰਹੇ। ਉਹ ਆਪਦੀਆਂ ਅੱਖਾਂ ਮੀਚਦੇ ਨੇ। ਅੱਖਾਂ ਮੀਚਦੇ ਕਿਉਂ ਨੇ? ਉਹਨਾਂ ਦੇ ਵੈਸਟਡ ਇੰਟਰਸਟ ਇਨਵੋਲਵ ਨੇ। ਵਰਨਾ ਕੋਈ ਕਾਨੂੰਨ ਨਹੀਂ ਕਹਿੰਦਾ ਕਿਸੇ ਦਰਿਆ ਦੇ ਵਿੱਚ ਗੰਦਾ ਪਾਣੀ ਕੋਈ ਸਿੱਟ ਸਕੇ। ਉੱਨੀ ਸੌ ਚੁਹੱਤਰ ਤੋਂ ਇਹ ਵਾਟਰ ਐਕਟ, ਪੋਲਿਊਸ਼ਨ ਐਕਟ ਬਣਿਆ ਹੋਇਆ ਕਿ ਕਿਸੇ ਪਾਣੀ ਦੇ ਵਿੱਚ ਗੰਦ ਗੰਦਾ ਪਾਣੀ ਨਹੀਂ ਸਿੱਟਿਆ ਜਾ ਸਕਦਾ, ਪਰ ਬੁੱਢਾ ਦਰਿਆ ਜਾਗਦੀ ਮਿਸਾਲ ਹੈ ਕਿ ਬੁੱਢਾ ਦਰਿਆ ਨੂੰ ਅਸੀਂ ਨੇ ਇੰਨਾ ਕੁ ਪਲੀਤ ਕਰਤਾ ਕਿ ਹਰ ਇੱਕ ਸ਼ਖਸ ਬੁੱਢਾ ਦਰਿਆ ਨਾ ਕਹਿ ਕੇ ਬੁੱਢਾ ਨਾਲਾ ਕਹਿੰਦਾ, ਔਰ ਬੁੱਢਾ ਨਾਲਾ ਦੇ ਰਾਹੀਂ ਉਹ ਜ਼ਹਿਰਾਂ ਅਸੀਂ ਅੱਗੇ ਵੰਡਦੇ ਹਾਂ ਪੂਰੇ ਪੰਜਾਬ ਨੂੰ ਸਤਲੁਜ ਦੇ ਰਾਹੀਂ।
ਲੱਗਦਾ ਕਿ ਕਦੇ ਸਾਫ਼ ਹੋਏਗਾ ਬੁੱਢਾ ਨਾਲਾ?
ਜਬ ਤੱਕ ਆਸ ਤਬ ਤੱਕ ਆਸ, ਕਿਉਂਕਿ ਬਹੁਤ ਜ਼ਿੰਦਗੀਆਂ ਮਰ ਖਤਮ ਕਰਵਾ ਲਈਆਂ। ਹੁਣ ਲੋਕਾਂ ਨੂੰ ਇਹ ਸਬਰ ਜਵਾਬ ਦੇ ਗਿਆ ਹੈਗਾ, ਮਰਨ ਨਾਲੋਂ ਲੜਨਾ ਚੰਗਾ। ਲੁਧਿਆਣਾ ਆਪਣੇ ਪਾਣੀ ਦਾ ਆਪ ਇੰਤਜ਼ਾਮ ਕਰੇ, ਕਿਉਂ ਨਹੀਂ ਕਰ ਸਕਦੇ? ਜੇਕਰ ਇੱਕ ਜਿੰਨੀਆਂ ਫੈਕਟਰੀਆਂ ਹੁੰਦੀਆਂ ਨੇ, ਉਹਨਾਂ ਨੂੰ ਜਦੋਂ ਪਰਮਿਸ਼ਨਾਂ ਦੇਣੀਆਂ ਹੁੰਦੀਆਂ ਨੇ, ਉਸ ਟਾਈਮ ਕਾਗਜ਼ਾਂ ਦੇ ਵਿੱਚ ਇਹ ਕਿਹਾ ਜਾਂਦਾ ਕਿ ਜ਼ੀਰੋ ਲਿਕੁਇਡ ਡਿਸਚਾਰਜ ਦੇ ਨਾਲ ਇਹ ਫੈਕਟਰੀਆਂ ਹੋਣਗੀਆਂ, ਔਰ ਪ੍ਰੈਕਟੀਕਲੀ ਉਸ ਚੀਜ਼ ਨੂੰ ਇੰਪਲੀਮੈਂਟ ਨਹੀਂ ਕੀਤਾ ਜਾਂਦਾ। ਤਾਂ ਇਹਦੇ ਲਈ ਅਫਸਰਸ਼ਾਹੀ ਵੀ ਜ਼ਿੰਮੇਵਾਰ ਹੈ, ਉਹ ਇਹਦੇ ਲਈ ਸਾਡੇ ਨੁਮਾਇੰਦੇ ਵੀ ਜ਼ਿੰਮੇਵਾਰ ਨੇ ਕਿ ਜਿਹੜੇ ਕਾਨੂੰਨ ਨੇ ਉਹਨਾਂ ਨੂੰ ਗਰਾਊਂਡ ਦੇ ਉੱਤੇ ਇੰਪਲੀਮੈਂਟ ਕਿਉਂ ਨਹੀਂ ਕੀਤਾ ਜਾਂਦਾ।
ਧੰਨਵਾਦ।
Thank you.
ਸੋ ਇਹ ਸੀਗੇ ਸਾਡੇ ਨਾਲ ਕੁਲਦੀਪ ਖਹਿਰਾ ਜੀ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਬੁੱਢਾ ਨਾਲਾ ਜਿਹੜਾ ਨਸੂਰ ਬਣਦਾ ਜਾ ਰਿਹਾ। ਜੇਕਰ ਹਲੇ ਵੀ ਸਰਕਾਰਾਂ ਜੇ ਨਾ ਜਾਗੀਆਂ ਤਾਂ ਅਸੀਂ ਪੰਦਰਾਂ ਅਗਸਤ ਨੂੰ ਜਿੱਥੇ ਸਰਕਾਰਾਂ ਤੇ ਸਾਰਾ ਦੇਸ਼ ਆਜ਼ਾਦੀ ਮਨਾਏਗਾ, ਉੱਥੇ ਹੀ ਅਸੀਂ ਜਿਹੜੇ ਲੋਕ ਨੇ ਲੁਧਿਆਣਾ ਦੇ, ਉਹਨਾਂ ਨੂੰ ਅਵੇਅਰਨੈਸ ਕਰਾਂਗੇ ਕਿ ਜੇ ਹਲੇ ਵੀ ਤੁਸੀਂ ਨਹੀਂ ਜਾਗੇ ਤਾਂ ਇਹ ਨਾਲਾ ਇੱਥੇ ਦਾ ਇੱਥੇ ਹੀ ਰਹਿ ਜਾਏਗਾ। ਸੋ ਹੋਰ ਵੀ ਲੋਕਾਂ ਨਾਲ ਇਸੇ ਮੁੱਦੇ ਨੂੰ ਲੈ ਕੇ ਗੱਲਬਾਤ ਕਰਦੇ ਰਵਾਂਗੇ। ਦੇਖਦੇ ਰਹੋ, ਬਣੇ ਰਹੋ ਜਨ।